ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਤਲਨ ਸਾਹਿਬ। ਇਹ ਸਥਾਨ ਜਲੰਧਰ ਦੇ ਨੇੜੇ ਸਥਿਤ ਹੈ ਜੀ। ਸੰਗਤ ਜੀ, ਇੱਥੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਜੀ। ਸੰਗਤ ਜੀ, ਰੱਬੀ ਨੂਰ ਸੰਤ ਬਾਬਾ ਨਿਹਾਲ ਸਿੰਘ ਜੀ ਦਾ ਸਥਾਨ ਹੈ ਜੀ। ਸੰਗਤ ਜੀ, ਜੋ ਵੀ ਕੋਈ ਇੱਥੇ ਅਰਦਾਸ ਬੇਨਤੀ ਕਰਦਾ ਹੈ ਅਤੇ ਅਰਦਾਸ ਬੇਨਤੀ ਉਸ ਦੀ ਸੰਪੂਰਨ ਹੁੰਦੀ ਹੈ। ਅਤੇ ਸੰਗਤ ਜੀ, ਇਸ ਸਥਾਨ ਤੇ ਜੋ ਵੀ ਕਿਸੇ ਨੇ ਕੋਈ ਵਿਦੇਸ਼ ਵਾਸਤੇ ਸੁੱਖਨਾ ਸੁੱਖੀ ਹੁੰਦੀ ਹੈ ਅਤੇ ਉੱਥੇ ਜਹਾਜ਼ ਚੜ੍ਹਾ ਕੇ ਜਾਂਦਾ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੋਂ ਸੁੱਖਨਾ ਉਸ ਦੀ ਪੂਰੀ ਹੋ ਜਾਂਦੀ ਹੈ। ਅਤੇ ਸੰਗਤ ਜੀ, ਇੱਥੇ ਲੜੀਵਾਰ ਪਾਠ ਚੱਲਦੇ ਹੀ ਰਹਿੰਦੇ ਹਨ, ਲਗਾਤਾਰ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਬਾਬਾ ਨਿਹਾਲ ਸਿੰਘ ਜੀ ਦੀ ਬਹੁਤ ਕਿਰਪਾ ਹੈ ਜੀ ਇੱਥੇ। ਬਾਬਾ ਤੇਰੇ ਦਰ ਉੱਤੇ ਉਹ ਜੰਨਤ ਪਾਈ ਜਾਂਦੀ ਏ, ਜੋ ਭੁੱਖ ਕਿਧਰੇ ਨਹੀਂ ਮਿਟ ਸਕਦੀ, ਉਹ ਇੱਥੇ ਮਿਟਾਈ ਜਾਂਦੀ ਏ। ਇਹ ਸਿਫਤਾਂ ਤੇਰੇ ਦਰਬਾਰ ਦੀਆਂ ਲੱਖਾਂ ਦੇ ਮੂੰਹੋਂ ਸੁਣੀਆਂ ਮੈਂ, ਕਹਿੰਦੇ ਕਿਸਮਤ ਦੁਖੀਆਂ ਗਰੀਬਾਂ ਦੀ ਇੱਥੇ ਬਣਾਈ ਜਾਂਦੀ ਏ। ਬਾਬਾ ਨਿਹਾਲ ਸਿੰਘ ਜੀ ਦਾ ਜਨਮ ਅਠਾਰਾਂ ਸੌ ਤਿੰਨ ਈਸਵੀ ਨੂੰ ਪਿੰਡ ਦਕੋਹਾ ਜਲੰਧਰ ਵਿਖੇ ਹੋਇਆ। ਆਪ ਜੀ ਦਾ ਨਗਰ ਜਲੰਧਰ ਸ਼ਹਿਰ ਤੋਂ ਦੋ ਕੁ ਕੋਹਾਂ ਦੀ ਦੂਰੀ ਤੇ ਸੀ, ਇਸ ਕਰਕੇ ਨਗਰ ਦਾ ਨਾਮ ਦਕੋਹਾ ਰੱਖਿਆ ਗਿਆ। ਸੰਗਤ ਜੀ, ਬਾਬਾ ਨਿਹਾਲ ਸਿੰਘ ਜੀ ਪਰਿਵਾਰ ਦੇ ਵਿੱਚੋਂ ਸਭ ਤੋਂ ਛੋਟੇ ਅਤੇ ਲਾਡਲੇ ਸਨ। ਬਾਬਾ ਨਿਹਾਲ ਸਿੰਘ ਜੀ ਸਦਾ ਹੀ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ ਅਤੇ ਇਹ ਬਚਪਨ ਤੋਂ ਉੱਚੇ ਅਤੇ ਸੁੱਚੇ ਵਿਚਾਰਾਂ ਵਾਲੇ ਸਨ। ਬਾਬਾ ਜੀ ਤਰਖਾਣ ਬਰਾਦਰੀ ਦੇ ਨਾਲ ਸੰਬੰਧਿਤ ਸਨ ਅਤੇ ਪਿਤਾ ਜੀ ਦੇ ਨਾਲ ਲੱਕੜ ਦੇ ਕੰਮ ਵਿੱਚ ਮਦਦ ਕਰਾਇਆ ਕਰਦੇ ਸਨ। ਉਹਨਾਂ ਦੇ ਵਿਚਾਰ ਸਨ, ਕਿਰਤ ਮੇਰੀ ਅਤੇ ਰਹਿਮਤ ਤੇਰੀ। ਉਹ ਇਸ ਗੱਲ ਤੇ ਪੂਰਾ ਭਰੋਸਾ ਕਰਦੇ ਸਨ। ਉਹ ਸੰਸਾਰਕ ਪਦਾਰਥਾਂ ਤੋਂ ਦੂਰ ਰਹਿੰਦੇ ਸਨ, ਚੁੱਪਚਾਪ ਇਕਾਂਤ ਬੈਠੇ ਰਹਿੰਦੇ ਸਨ। ਇਹ ਵੇਖ ਕੇ ਮਾਤਾ ਪਿਤਾ ਨੇ ਉਹਨਾਂ ਦੇ ਵਿਆਹ ਦੀ ਗੱਲ ਤੇ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ, ਪਰ ਉਹ ਇਸ ਚੀਜ਼ ਨੂੰ ਨਹੀਂ ਮੰਨਦੇ ਸਨ। ਬਾਬਾ ਜੀ ਮੋਹ ਮਮਤਾ ਦਾ ਬੰਧਨ ਤਿਆਗ ਕੇ ਪਵਿੱਤਰ ਨਗਰੀ ਅੰਮ੍ਰਿਤਸਰ ਚਲੇ ਗਏ ਅਤੇ ਦਰਬਾਰ ਸਾਹਿਬ ਜਾ ਕੇ ਸੇਵਾ ਕਰਨ ਲੱਗੇ। ਉਹਨਾਂ ਦੇ ਵਿਚਾਰ ਸਨ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ। ਸੰਗਤ ਜੀ, ਉਹ ਇੱਕ ਗੁਰੂ ਦੇ ਪੂਰਨ ਅਤੇ ਸੱਚੇ ਸੇਵਾਦਾਰ ਸਨ। ਬਹੁਤ ਗੁਰੂ ਸਾਹਿਬ ਦੀ ਕਿਰਪਾ ਸੀ ਉਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ।